ਪਹੁੰਚ ਗਿਆ, ਪਹੁੰਚ ਗਿਆ। ਬੇਲ ਹੋਣ ਤੋਂ ਬਾਅਦ ਇੱਕ ਸ਼ਾਤਰ ਬੰਦਾ ਆਪਣੇ ਸਾਥੀਆਂ ਨਾਲ ਪੁਲਸ ਆਲੇ ਦੇ ਘਰੇ ਪਹੁੰਚ ਗਿਆ ਤੇ ਕਰਤਾ ਇਹ ਕੰਮ। ਇਹ ਤਸਵੀਰਾਂ ਨੇ ਬਟਾਲਾ ਦੀਆਂ। ਬਟਾਲਾ ਦੇ ਇਹ ਜਨਾਬ ਪੰਜਾਬ ਪੁਲਿਸ ਚੋਂ ਰਿਟਾਇਰ ਹੋਏ ਨੇ। ਕੁਝ ਸਮਾਂ ਪਹਿਲਾਂ ਹੀ ਬਤੌਰ ਥਾਣੇਦਾਰ ਕੰਮ ਕਰਦੇ ਸੀ, ਪਰ ਹੁਣ ਉਹਨਾਂ ਦੀ ਰਿਟਾਇਰਮੈਂਟ ਹੋ ਗਈ। ਪਰ ਅਚਾਨਕ ਇਹਨਾਂ ਦੇ ਘਰ ਅਠਾਈ ਜੂਨ ਨੂੰ ਅਜਿਹੀ ਘਟਨਾ ਹੋਈ ਕਿ ਪੂਰੇ ਘਰ ਦੇ ਮੈਂਬਰ ਉਦਾਸ ਹੋ ਗਏ, ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਕੁਝ ਲੋਕ ਦਿਨ ਦਹਾੜੇ ਵੜ ਗਏ ਤੇ ਦੇਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ। ਆਖਰਕਾਰ ਦੀਨਾਨਗਰ ਦੀ ਪੁਲਿਸ ਹੋ ਗਈ ਮੁਸਤੈਦ ਕਿ ਉਹਨਾਂ ਦੇ ਰਿਟਾਇਰਡ ਥਾਣੇਦਾਰ ਦੇ ਘਰ ਹੱਥ ਕੌਣ ਸਾਫ਼ ਕਰ ਗਿਆ। ਪੁਲਿਸ ਨੇ ਪੜਤਾਲ ਕੀਤੀ ਤੇ ਪਤਾ ਲੱਗਿਆ ਇਹਨਾਂ ਦੇ ਗਵਾਂਢ 'ਚ ਇੱਕ ਸ਼ਖਸ ਆ ਕੇ ਰਹਿ ਰਿਹਾ ਸੀ, ਜਿਸ ਨੇ ਚੌਵੀ ਜੂਨ ਨੂੰ ਹੀ ਬੇਲ ਲਈ ਸੀ, ਯਾਨੀ ਕਿ ਚੌਵੀ ਜੂਨ ਨੂੰ ਹੋਈ ਸੀ ਜੇਲ੍ਹ 'ਚੋਂ ਰਿਹਾਈ। ਬਸ ਰਿਹਾਈ ਹੋਣ ਤੋਂ ਬਾਅਦ ਇਹ ਫੇਰ ਇੱਕ ਵਾਰ ਉਸੇ ਕੰਮ ਲੱਗ ਗਿਆ। ਇਸਨੇ ਦੇਖਿਆ ਆਪਣੇ ਗਵਾਂਢ ਦੇ ਵਿੱਚ ਇੱਕ ਰਿਟਾਇਰਡ ਥਾਣੇਦਾਰ ਰਹਿ ਰਿਹਾ, ਸੋ ਥਾਣੇਦਾਰ ਸਾਹਿਬ ਦੇ ਘਰ ਮਾਲ ਜ਼ਿਆਦਾ ਮਿਲੇਗਾ, ਇਸੇ ਉਮੀਦ ਦੇ ਨਾਲ ਆਪਣੇ ਸਾਥੀਆਂ ਨਾਲ ਪਹੁੰਚ ਗਿਆ ਉਹਨਾਂ ਦੀ ਆਲੀਸ਼ਾਨ ਕੋਠੀ 'ਚ ਤੇ ਵਾਰਦਾਤ ਨੂੰ ਦੇਤਾ ਅੰਜਾਮ। ਤੇ ਆਖਰਕਾਰ ਪੁਲਿਸ ਨੇ ਪੜਤਾਲ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕਰ ਲਿਆ। ਤੁਸੀਂ ਆਪ ਹੀ ਸੁਣ ਲਵੋ ਪੁਲਿਸ ਦੀ ਜ਼ੁਬਾਨੀ ਕਿਵੇਂ ਸੁਲਝੀ ਇਹ ਵਾਰਦਾਤ, ਵਾਰਦਾਤ, ਵਾਰਦਾਤ। DAINIKMAIL PUNJABI TV ਦੇ ਲਈ ਬਟਾਲਾ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਜੀ, ਮਿਤੀ ਅਠਾਈ ਛੇ ਚੌਵੀ ਨੂੰ ਆਪਾਂ ਨੂੰ ਪਿੰਡ ਸੈਨਪੁਰ ਤੋਂ ਹਰਪਾਲ ਸਿੰਘ ਆ, ਉਹਨਾਂ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਤਕਰੀਬਨ ਦੁਪਹਿਰੇ ਇੱਕ ਵਜੇ ਕੋਈ ਨਾਮਾਲੂਮ ਵਿਅਕਤੀ ਸੀ ਜਿਹੜੇ ਉਹਨਾਂ ਦੇ ਘਰ ਦਾਖਲ ਹੋ ਕੇ ਉਹਨਾਂ ਦੇ ਘਰ ਦੇ ਤਾਲੇ ਤੋੜ ਕੇ ਚੋਰੀ ਕਰਕੇ ਅ, ਉਹਨਾਂ ਦਾ ਜਿਹੜਾ ਕੋਈ ਕੀਮਤੀ ਸਮਾਨ ਸੀ ਉਹ ਲੈ ਗਏ ਸੀ। ਤੇ ਜੋ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਹਿਮਾ ਹਰੀਸ਼ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਸਪੈਸ਼ਲ ਟੈਕਨੀਕਲ ਸੈੱਲ ਜਿਹੜੀ ਹੈ ਟੀਮ, ਉਹਨਾਂ ਦੀ ਮਦਦ ਲਈ ਗਈ ਤੇ ਇਹਨਾਂ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜਾ ਉਹ ਟਰੇਸ ਕੀਤਾ ਗਿਆ ਤੇ ਇਹਨਾਂ ਕੋਲੋਂ ਜਿਹੜਾ ਘਰ ਦਾ ਸਾਰਾ ਸਮਾਨ ਸੀ, ਸੋਨਾ ਹੋਰ ਸਾਰੇ ਸਮਾਨ ਦੇ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਵਿੱਚ ਜਿਹੜਾ ਇੱਕ ਸੰਨੀ ਸਨ ਆਫ ਸੁਰਿੰਦਰ ਹੈ ਜਿਹੜਾ ਅ, ਜਿਸ ਤੇ ਥਾਣਾ ਦੀਨਾਨਗਰ ਵਿਖੇ ਪਹਿਲਾਂ ਵੀ ਮੁਕੱਦਮਾ ਦਰਜ ਹੈ। ਇਹ ਇਹਨਾਂ ਦੇ ਹਰਪਾਲ ਸਿੰਘ ਦੇ ਗੁਆਂਢ 'ਚ ਹੀ ਕਿਰਾਏ ਤੇ ਰਹਿ ਰਿਹਾ ਸੀ ਤੇ ਇਹਦੇ ਵਿੱਚ ਇਹ ਗੱਲ ਦੱਸਣਯੋਗ ਹੈ ਕਿ ਇਹ ਚੌਵੀ ਤਰੀਕ ਨੂੰ ਅੱਗੇ ਜ਼ਮਾਨਤ ਤੇ ਹੁਣੇ ਆਇਆ ਜੀ। ਇਸ ਨੂੰ ਅ, ਥਾਣਾ ਦੀਨਾਨਗਰ ਵੱਲੋਂ ਪਹਿਲਾਂ ਵੀ ਚੋਰੀ ਦੇ ਮੁਕੱਦਮਿਆਂ ਵਿੱਚ ਗ੍ਰਿਫਤਾਰ ਕਰਕੇ ਭੇਜਿਆ ਗਿਆ ਸੀ। ਇਹ ਚੌਵੀ ਤਰੀਕ ਨੂੰ ਜ਼ਮਾਨਤ ਤੇ ਬਾਹਰ ਆਇਆ ਤੇ ਅਠਾਈ ਤਰੀਕ ਨੂੰ ਇਹਨੇ ਆਣ ਕੇ ਤੇ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜੀ। ਦੂਸਰਾ ਇਹਦੇ ਨਾਲ ਅ, ਅ, ਬਾਸਰਪੁਰਾ ਬਟਾਲੇ ਦਾ ਇੱਕ ਹੈਗਾ ਜੀ ਸਾਬੀ ਸਨ ਆਫ ਨਰਿੰਦਰ ਮਸੀਹ, ਉਹ ਵੀ ਕ੍ਰਿਮੀਨਲ ਐਕਟੀਵਿਟੀ 'ਚ ਸ਼ਾਮਲ ਆ, ਚਾਰ ਸਾਲ ਜੇਲ੍ਹ ਕੱਟ ਕੇ ਆਇਆ ਤੇ ਉਹ ਵੀ ਜ਼ਮਾਨਤ ਦੇ ਬਾਹਰ ਆਇਆ ਸੀ ਤੇ ਉਹ ਇੱਕ ਉਹਦੇ ਨਾਲ ਉਹ ਸ਼ਾਮਲ ਸੀ।
ਹਾਂ।
ਉਹ ਜਿਹੜਾ ਕੁੱਤਾ ਸੀ ਉਹ ਪੱਗ ਨਸਲ ਦਾ ਸੀ, ਉਹ ਕਾਫੀ ਕੀਮਤੀ ਕੁੱਤਾ ਸੀ ਉਹਨਾਂ ਦਾ ਤੇ ਉਹਨਾਂ ਨੂੰ ਉਹਨਾਂ ਨੇ ਬੇਟੇ ਆਪਣੇ ਬੱਚੇ ਵਾਂਗ ਰੱਖਿਆ ਸੀ ਤੇ ਮਦਈਆਂ ਦੇ ਕਹਿਣ ਅਨੁਸਾਰ ਵੀ ਉਹਨਾਂ ਨੂੰ ਜਿਹੜਾ ਇਹ ਕੁੱਤਾ ਵਾ ਤੇ ਉਹ ਉਹਨਾਂ ਦਾ ਅ, ਬਰਾਮਦ ਕਰਕੇ ਤੇ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ ਜੀ। ਇਹ ਜਿਹੜਾ ਸੰਨੀ ਆ ਤੇ ਇਹਦੇ ਨਾਲ ਜਿਹੜਾ ਸਾਬੀ ਆ, ਇਹ ਪਹਿਲਾਂ ਵੀ ਬਰਿਆਰ ਇਹਨਾਂ ਨੇ ਏਰੀਏ 'ਚ ਦੋ ਮੋਟਰਸਾਈਕਲ ਚੋਰੀ ਕੀਤੇ ਸੀ। ਉਹਨਾਂ ਦੋ ਮੋਟਰਸਾਈਕਲਾਂ ਦੇ ਵਿੱਚ ਹੀ ਇਹਨੂੰ ਗ੍ਰਿਫਤਾਰ ਕਰਕੇ ਕੇਂਦਰੀ ਜੇਲ੍ਹ ਗੁਰਦਾਸਪੁਰ ਭੇਜਿਆ ਗਿਆ ਸੀ, ਜੋ ਕਿ ਮਿਤੀ ਚੌਵੀ, ਅਜੇ ਚੌਵੀ ਤਰੀਕ ਨੂੰ ਕਰੀਬ ਚਾਰ ਦਿਨ ਪਹਿਲਾਂ ਹੀ ਜ਼ਮਾਨਤ ਦੇ ਬਾਹਰ ਆਇਆ ਤੇ ਚਾਰ ਦਿਨ ਬਾਅਦ ਹੀ ਇਹਨੇ ਫਿਰ ਦੁਬਾਰਾ ਚੋਰੀ ਨੂੰ ਅੰਜਾਮ ਦੇ ਦਿੱਤਾ ਜੀ। ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤੇ ਇਹਨੇ ਹੋਰ ਵੀ ਜਿਹੜੀਆਂ ਚੋਰੀਆਂ ਨੇ ਕੀਤੀਆਂ ਨੇ ਅ, ਤੇ ਉਹਦੇ ਬਾਰੇ ਟਰੇਸ ਕੀਤੇ ਜਾਵੇ। ਦੇਖੋ ਜੀ, ਪੁਲਿਸ ਵੱਲੋਂ ਕੋਈ ਕਮੀ ਨਹੀਂ ਹੁੰਦੀ। ਅ, ਹਰੇਕ ਪੁਲਿਸ ਅਫਸਰ ਆਪਣੀ ਅ, ਮਤਲਬ ਵੀ ਮਿਹਨਤ ਕਰਦਾ ਹੈ। ਹਾਂ, ਉਹਨੂੰ ਫਲ ਮਿਲਦਾ ਕਿ ਨਹੀਂ ਮਿਲਦਾ ਜੀ, ਇਹਦੇ ਵਿੱਚ ਸਾਨੂੰ ਫਲ ਮਿਲ ਗਿਆ। ਅਸੀਂ ਚੌਵੀ ਘੰਟੇ ਦੇ ਵਿੱਚ ਹੀ ਸਮਾਨ ਸਮੇਤ ਇਹਨੂੰ ਟਰੇਸ ਕਰ ਲਿਆ ਜੀ।
ਅਸੀਂ ਤੇ ਮਤਲਬ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਇਹ ਪੁਲਿਸ ਦੀ ਜਿਹੜੀ ਕਾਰਜਤਾ ਦੀ ਜਿਹੜੀ ਇਹਨਾਂ ਨੇ ਕੀਤੀ ਮਿਹਨਤ, ਇੱਦਾਂ ਕੋਈ ਵੀ ਨਹੀਂ ਕਰ ਸਕਦਾ। ਚੌਵੀ ਘੰਟਿਆਂ ਤੋਂ ਵੀ ਪਹਿਲੋਂ ਸਾਨੂੰ ਸਾਰਾ ਕੁਝ, ਸਾਰਾ ਸਮਾਨ, ਸਾਡਾ ਡੋਗੀ ਅਤੇ ਸਾਰਾ ਹੀ ਮਤਲਬ ਘਰ ਦਾ ਸਮਾਨ ਸਾਰਾ ਸਾਨੂੰ ਮਿਲ ਗਿਆ।
ਹਾਂ
ਅਸੀਂ ਤਾਂ ਬਹੁਤ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ ਅਤੇ ਚੌਂਕੀ ਇੰਚਾਰਜ ਅਤੇ ਐਸ ਐਚ ਓ ਸਾਹਿਬ ਦੀਨਾਨਗਰ, ਅਸੀਂ ਸਾਰਿਆਂ ਦੇ ਬੜੇ ਧੰਨਵਾਦੀ ਹਾਂ। ਸ਼ਲਾਘਾਯੋਗ ਮੈਂ ਤਾਂ ਇਮੋਸ਼ਨਲ ਹੋਇਆ ਕਿ ਮੈਨੂੰ ਇੰਨਾ ਉਮੀਦ ਨਹੀਂ ਹੈਗਾ। ਮੈਂ ਇੱਕ ਏ ਐਸ I retire ਹੋਇਆ ਅਤੇ ਇੱਕ ਮਹਿਕਮੇ ਦੇ ਤੌਰ 'ਤੇ ਉਹਨਾਂ ਨੇ ਕੋਈ ਨਹੀਂ ਵੇਖਿਆ ਵੀ ਇਹ ਪੰਜਾਬ ਪੁਲਿਸ ਵਿੱਚ ਆ, ਇਹਦਾ ਮਦਦ ਕਰੀਏ। ਉਹਨਾਂ ਨੇ ਦਿਲੋਂ ਹੀ ਆਪਣਾ ਜਿੰਨਾ ਵੀ ਕੰਮ ਉਹਨਾਂ ਦੀ ਕੋਈ, ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਕਿਹਾ ਤਾਂ ਪਹਿਲਾਂ ਉਹਨਾਂ ਤਸੱਲੀ ਦਿੱਤੀ ਵੀ ਕੋਈ ਗੱਲ ਨਹੀਂ, ਥੋੜ੍ਹਾ ਟਾਈਮ ਦਿਓ, ਪਰ ਇਹਨਾਂ ਨੇ ਚੌਵੀ ਘੰਟੇ ਤੋਂ ਵੀ ਪਹਿਲੋਂ ਪਹਿਲੋਂ ਇਹਨਾਂ ਨੇ ਜਿਹੜਾ ਸਾਡਾ ਕੰਮ ਸਮਾਨ ਇੱਕ ਗੋਲਡ ਹੀ ਥੋੜ੍ਹਾ ਅਤੇ ਕੋਈ ਆਟ ਗਹਿਣੇ ਮਤਲਬ ਜਿਹੜੇ ਹੁੰਦੇ ਆ, ਅਤੇ ਇੱਕ ਡੋਗੀ ਸੀਗਾ, ਇੱਕ ਘੜੀ ਸੀ, ਇੱਕ ਮੋਬਾਈਲ ਸੀਗਾ ਅਤੇ ਕੁਛ ਹੋਰ ਕੱਪੜਾ ਕੁਪੜਾ, ਪੈਸਾ ਪੂਸਾ ਕੋਈ ਨਹੀਂ ਲਿਆ ਉਹਨਾਂ ਨੇ।
ਹਾਂ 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 ਹਾਂ।
ਜੇ ਕੁੱਤੇ ਸਾਨੂੰ ਸਾਨੂੰ ਮਿਲ ਗਿਆ, ਸਾਨੂੰ ਸਾਰਾ ਸਾਰਾ ਪਰਿਵਾਰ, ਸਾਰਾ ਪਿੰਡ, ਸਾਰੇ ਲਾਗੇ ਲਾਗੇ ਬੱਚੇ ਉਹਨੂੰ ਵੇਖਣ ਆਏ ਰਾਤ
ਹਾਂ ਤੁਸੀਂ ਇਮੋਸ਼ਨਲ ਹੋ ਗਏ ਹੋ।
ਦੋ ਵਜੇ ਤੱਕ, ਦੋ ਵਜੇ ਤੱਕ ਵੇਖਣ ਆਏ ਉਹਨੂੰ ਰਾਤ, ਜਦੋਂ ਜਦੋਂ ਪਤਾ ਲੱਗਿਆ ਕਿ ਉਹ ਫੜੇ ਗਏ ਆ।
ਹਾਂ ਹਾਂ
ਅਸੀਂ ਬੜੇ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ, ਦੀਨਾਨਗਰ ਪੁਲਿਸ ਦੇ, ਅਤੇ ਇਹਨਾਂ ਨਾਲੋਂ ਵੱਧ ਐਡੀ ਛੇਤੀ ਮਤਲਬ ਕੰਮ ਨਹੀਂ ਕਿਸੇ ਨੇ ਕੀਤਾ।
ਹਾਂ।
ਅਤੇ ਅਸੀਂ ਕਹਿੰਦੇ ਹਾਂ ਵੀ ਅੱਗੇ ਤੋਂ ਵੀ ਜਿਹੜੀ ਆ ਪੰਜਾਬ ਪੁਲਿਸ ਜਨਤਾ ਦੀ ਸੇਵਾ ਦੇ ਵਿੱਚ ਆ ਅਤੇ ਵੱਧ ਤੋਂ ਵੱਧ ਆਪਣੇ ਦਿਲ ਲਾ ਕੇ ਕੰਮ ਕਰ ਰਹੀ ਆ। ਕੋਈ ਇੱਦਾਂ ਦੀ ਨਹੀਂ ਹੈਗਾ ਵੀ ਕਿਸੇ ਦੀ ਕੋਈ ਸਿਫਾਰਸ਼ ਮੰਨ ਲਓ ਕਿੱਦਾਂ ਵੀ ਆ, ਅਤੇ ਵਧੀਆ ਕੰਮ ਕੀਤਾ।